ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਐਸਐਸਪੀ ਦਫ਼ਤਰ ਬਟਾਲਾ, ਜਿੱਥੇ ਕਿ ਸਾਬਕਾ ਸੈਨਿਕਾਂ ਤੇ ਕਿਸਾਨ ਯੂਨੀਅਨ ਨੇ ਜਿਹੜਾ ਅੰਮ੍ਰਿਤਸਰ ਤੋਂ ਗੁਰਦਾਸਪੁਰ ਜੰਮੂ ਹਾਈਵੇ ਆ, ਉਹਨੂੰ ਰੋਕਿਆ ਹੋਇਆ। ਬਹੁਤ ਵੱਡੀ ਤਾਦਾਦ ਦੇ ਵਿੱਚ ਸਾਬਕਾ ਸੈਨਿਕ ਤੇ ਕਿਸਾਨ ਯੂਨੀਅਨ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਵੱਲੋਂ ਜਾਮ ਲਾਇਆ ਗਿਆ ਐਸਐਸਪੀ ਦਫ਼ਤਰ ਬਟਾਲਾ ਦੇ ਸਾਹਮਣੇ। ਤੇ ਉਹਨਾਂ ਨੇ ਜੋ ਇੱਕ ਫੌਜ ਦੇ ਸੂਬੇਦਾਰ ਦੇ ਨਾਲ, ਰਿਟਾਇਰਡ ਸੂਬੇਦਾਰ ਦੇ ਨਾਲ ਧੱਕਾ ਹੋਇਆ ਬੀਡੀਪੀਓ ਦੇ ਕਹਿਣ ਦੇ ਨਾਲ। ਬੀਡੀਪੀਓ ਨੇ ਕਹਿੰਦਾ ਦੱਸਦੇ ਆ ਕਿ ਆਪਣੇ ਆਪ ਸ਼ੀਸ਼ੇ ਤੋੜੇ, ਆਪਣੇ ਆਪ ਸਾਰਾ ਕੁਝ ਕਰਕੇ ਤੇ ਉਹਨਾਂ ਦੇ ਉੱਤੇ ਪਰਚਾ ਦਰਜ ਕਰਾਤਾ। ਇਹਨਾਂ ਨੂੰ, ਸਾਬਕਾ ਸੈਨਿਕਾਂ ਨੂੰ ਇਨਸਾਫ ਨਹੀਂ ਮਿਲਿਆ, ਜਿਸ ਕਾਰਨ ਮਜਬੂਰਨ ਉਹਨਾਂ ਨੂੰ ਧਰਨਾ ਲਾਉਣਾ ਪਿਆ। ਆਓ ਹੁਣ ਉਹਨਾਂ ਤੋਂ ਜਾਣਦੇ ਹਾਂ।
ਹਾਂਜੀ, ਕੀ ਨਾਮ ਤੁਹਾਡਾ?
ਮੈਂ ਜਰਨੈਲ ਸਿੰਘ, ਮੇਰਾ ਲਾਡੀ ਨਾਮ ਆ। ਮੈਂ ਪਿੰਡ ਨਵਾਂ ਕਿਲਾ ਦੇਸਾ ਸਿੰਘ ਦਾ ਸਰਪੰਚ ਆ।
ਅੱਜ ਇਹ ਜਿਹੜਾ ਧਰਨਾ ਲਾਇਆ ਸੀ, ਇਹ ਆਪਾਂ ਕਿਸ ਮਕਸਦ ਲਈ ਲਾਇਆ ਸੀ ਔਰ ਕੀ ਹੋਇਆ?
ਇਹ ਇਸ ਤਰ੍ਹਾਂ ਹੋਇਆ ਜੀ, ਮੇਰਾ ਭਰਾ ਆ ਛੋਟਾ, ਉਹ ਪਿੰਡ ਦਾ ਮੈਂਬਰ ਪੰਚਾਇਤ ਵੀ ਆ ਅਤੇ ਰਿਟਾਇਰ ਸੂਬੇਦਾਰ ਆ ਆਰਮੀ ਦੇ ਵਿੱਚੋਂ, ਅਤੇ ਜਿਹੜੀ ਇਹਨਾਂ ਦੀ ਆਰਮੀ ਐਸੋਸੀਏਸ਼ਨ ਉਹਦਾ ਜ਼ਿਲ੍ਹਾ ਪ੍ਰਧਾਨ ਵੀ ਆ। ਉਹ ਕਿਸੇ ਕੰਮ ਵਾਸਤੇ ਉਹਨੇ ਆਨਲਾਈਨ ਦਰਖਾਸਤ ਪਾਈ ਸੀ। ਉਹ ਬਲਾਕ 'ਚ ਬੀਡੀਓ ਸਾਹਿਬ, ਬੀਡੀਓ ਫਤਿਹਗੜ੍ਹ ਚੂੜੀਆਂ ਸੁਖਜਿੰਦਰ ਸਿੰਘ ਕੋਲ ਗਿਆ ਸੀ। ਉਸਨੇ ਉਹਦੇ ਨਾਲ ਬਹੁਤ ਤਲਖੀ 'ਚ ਗੱਲ ਕੀਤੀ ਅਤੇ ਉਹਦੇ ਨਾਲ ਮਿਸਬਿਹੇਵ ਕੀਤਾ ਅਤੇ ਉਹਨੂੰ 2 ਘੰਟੇ ਵਾਸਤੇ ਕਮਰੇ ਦੇ ਆਪਣੇ ਸਟਾਫ ਦੇ ਨਾਲ ਕਮਰੇ ਦੇ ਵਿੱਚ ਬੰਦ ਵੀ ਕੀਤਾ ਅਤੇ ਮੁੜ ਕੇ ਪੁਲਿਸ ਲਿਆ ਕੇ ਉਹਨੂੰ ਦਬਕੇ ਦੁਬਕੇ ਮਰਵਾਏ ਅਤੇ ਮੁੜ ਕੇ ਰਾਤ ਨੂੰ ਉਹਦੇ ਤੇ ਝੂਠਾ ਬਿਆਨ ਜਿਹੜਾ ਦੇ ਕੇ ਆਪੇ ਇਹਨੇ ਸ਼ੀਸ਼ੇ ਤੋੜੇ ਬੀਡੀਓ ਸੁਖਜਿੰਦਰ ਸਿੰਘ ਨੇ, ਤੇ ਸ਼ੀਸ਼ੇ ਤੋੜ ਕੇ ਤੇ ਝੂਠੇ ਬਿਆਨ ਦਿੱਤੇ ਤੇ ਉਹਦੇ ਤੇ, ਅਤੇ ਮੈਂ ਉੱਥੇ ਮੌਜੂਦ ਵੀ ਨਹੀਂ ਹਾਂ, ਮੇਰੇ ਉੱਤੇ ਝੂਠਾ ਪਰਚਾ ਦਰਜ ਕਰਵਾਇਆ।
ਅੱਜ ਦੇ ਧਰਨਾ ਲਾਉਣ ਦਾ ਕਾਰਨ ਕੀ ਸੀਗਾ?
ਅੱਜ ਦੇ ਲਾਉਣ ਦਾ
ਜਿਹਦੇ ਅੱਜ ਧਰਨਾ ਲੱਗਿਆ ਸੀਗਾ, ਕੀ ਕਹਿਣਾ ਚਾਹੋਗੇ?
ਮੈਂ ਸੂਬੇਦਾਰ ਹਰਪਾਲ ਸਿੰਘ, ਜੋ ਕਿ ਬੀਡੀਓ ਫਤਿਹਗੜ੍ਹ ਚੂੜੀਆਂ ਨੇ ਮੇਰੇ ਤੇ ਔਰ ਮੇਰੇ ਭਰਾ ਤੇ ਨਜਾਇਜ਼ FIR ਦਰਜ ਕਰਵਾਈ ਸੀਗੀ, ਬਿਲਕੁਲ ਝੂਠੀ ਸੀਗੀ। ਤੋ ਮੈਂ ਆਪਣੀ ਸਾਬਕਾ ਸੈਨਿਕ ਜਥੇਬੰਦੀ ਦੇ ਮਤਲਬ ਪੰਜਾਬ ਪ੍ਰਧਾਨ ਨੂੰ ਔਰ ਫਿਰ ਬਾਕੀ ਸਾਰੀਆਂ ਹੀ ਜਥੇਬੰਦੀਆਂ ਨੂੰ ਇਨਫੋ ਕੀਤਾ। ਉਹਦਾ ਨਿਆਂ ਲੈਣ ਵਾਸਤੇ ਮਤਲਬ ਕਿ ਅੱਜ ਅਸੀਂ ਐਸਐਸਪੀ ਦਫ਼ਤਰ ਬਟਾਲਾ ਦਾ ਘਿਰਾਓ ਕੀਤਾ ਸੀਗਾ।
ਇਹ ਕੀ ਤੁਹਾਨੂੰ ਕੀ ਇਨਸਾਫ ਨਹੀਂ ਮਿਲਿਆ ਜਾਂ ਸੰਤੁਸ਼ਟ ਨਹੀਂ ਹੋਏ ਕਿ ਤੁਹਾਨੂੰ ਧਰਨਾ ਲਾਉਣ ਤੱਕ ਨੌਬਤ ਆ ਗਈ?
ਇਹ ਜੀ ਵੇਖੋ ਜੀ, ਇਹਨਾਂ ਨੇ ਮਤਲਬ ਕਿ ਸਾਡਾ ਜਿਹੜਾ ਕੇਸ ਸੀਗਾ ਬਹੁਤ ਹੀ ਮਤਲਬ ਠੰਡੇ ਬਸਤੇ 'ਚ ਪਾਇਆ ਹੋਇਆ ਸੀਗਾ। ਇੱਕ ਰਾਜਨੀਤੀ ਸ਼ਹਿ ਦੇ ਉੱਤੇ ਇਹਨਾਂ ਨੇ ਝੂਠਾ ਪਰਚਾ ਦਰਜ ਕੀਤਾ ਸੀਗਾ। ਉਸ ਨੂੰ ਇਨਸਾਫ ਲੈਣ ਵਾਸਤੇ ਮਤਲਬ ਸਾਨੂੰ ਇਹ ਕੁਝ ਵੀ ਨਹੀਂ ਦੱਸ ਰਹੇ ਜੀ। 15 ਦਿਨਾਂ ਤੋਂ ਇਹਨਾਂ ਨੇ ਸਾਨੂੰ ਗੱਧੀ ਗੇੜੇ 'ਚ ਪਾਇਆ ਸੀਗਾ। ਅੱਜ ਪ੍ਰਸ਼ਾਸਨ ਮਾਨਯੋਗ ਐਸਪੀ ਸਾਹਿਬ ਡੀ, ਜੋ ਕਿ ਬਟਾਲਾ ਐਸਐਸਪੀ ਦੇ ਆਦੇਸ਼ਾਂ ਤੇ ਆਏ ਨੇ, ਔਰ ਕਾਫੀ ਜਦੋਜਹਿਦ ਤੋਂ ਬਾਅਦ 'ਚ ਇਹਨਾਂ ਨੇ ਇਸ ਚੀਜ਼ ਦਾ ਸਾਨੂੰ ਅੱਜ ਭਰੋਸਾ ਦਵਾਇਆ ਕਿ ਅਸੀਂ 10 ਦਿਨਾਂ ਦੇ ਅੰਦਰ ਅੰਦਰ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਧਰਨਾ ਲੱਗਿਆ ਸੀਗਾ, ਇਹਦਾ ਮੁੱਖ ਕਾਰਨ?
ਮੈਂ ਸੁਖਦੇਵ ਸਿੰਘ, ਸੂਬਾ ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਅੱਜ 27/10/2025 ਨੂੰ ਐਸਐਸਪੀ ਬਟਾਲਾ ਦੇ ਦਫ਼ਤਰ ਮੂਹਰੇ ਪੂਰੇ ਪੰਜਾਬ ਦੀਆਂ ਸਾਬਕਾ ਸੈਨਿਕ ਜਥੇਬੰਦੀਆਂ, ਧਾਰਮਿਕ, ਸਮਾਜਿਕ ਤੇ ਹੋਰ ਕਈ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਇਹ ਮਸਲਾ ਸੀ ਜੀ ਸਾਡਾ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਸੂਬੇਦਾਰ ਹਰਪਾਲ ਸਿੰਘ, ਉਹਦੇ ਨਾਲ ਜ਼ਿਆਦਤੀ ਹੋਈ ਬਹੁਤ ਜ਼ਿਆਦਾ ਪ੍ਰਸ਼ਾਸਨ ਵੱਲੋਂ, ਬੀਡੀਪੀਓ ਵੱਲੋਂ। ਇਸ ਪ੍ਰਸ਼ਾਸਨ ਨੇ ਉਸ ਸਮੇਂ ਇਸ ਖਾਕੀ ਨੂੰ ਸ਼ਰਮਸ਼ਾਰ ਕਰ ਦਿੱਤਾ, ਜਦੋਂ ਕਿ ਪਤਾ ਲੱਗ ਰਿਹਾ ਇੱਕ ਸਾਰੇ ਐਵੀਡੈਂਸ ਸਾਹਮਣੇ ਨਜ਼ਰ ਆ ਰਹੇ ਨੇ ਔਰ ਗਵਾਹ ਇਸ ਚੀਜ਼ ਨੂੰ ਦੱਸ ਰਿਹਾ ਹੈ ਕਿ ਜੋ ਸੂਬੇਦਾਰ ਹਰਪਾਲ ਸਿੰਘ ਦੇ ਉੱਪਰ ਨਜਾਇਜ਼ ਪਰਚਾ ਕੀਤਾ ਗਿਆ, ਆਪਣੇ ਹੀ ਬੀਡੀਪੀਓ ਵੱਲੋਂ ਆਪਣੇ ਹੀ ਦਫ਼ਤਰ ਦੇ ਸੀਸੇ ਭੰਨ ਕੇ ਔਰ ਕਾਗਜ਼ ਪੱਤਰ ਪਾੜ ਕੇ ਔਰ ਜਿਹੜੇ ਲੱਗੇ ਕੈਮਰੇ ਉਹਨਾਂ ਦੀਆਂ ਤਾਰਾਂ ਪੱਟ ਕੇ। ਅਸਲ 'ਚ ਮਸਲਾ ਇਹ ਸੀ ਕਿ ਆਨਲਾਈਨ ਇਹਨਾਂ ਨੇ ਕੰਪਲੇਂਟ ਪਾਈ ਸੀ ਕੁਝ ਦਿਨ ਪਹਿਲਾਂ ਚੰਡੀਗੜ੍ਹ ਪੋਰਟਲ 'ਤੇ ਕਿ ਸਾਡਾ 20 ਸਾਲ ਤੋਂ ਰਸਤਾ ਇਹ ਕੱਚਾ ਹੈ ਤੇ ਇਹਨੂੰ ਪੱਕਾ ਕੀਤਾ ਜਾਵੇ। ਉਹਦੀ ਜੋ ਮਾਰਕ ਹੋ ਕੇ ਡੀਬੀਟੀਓ।
ਸਤਿ ਸ਼੍ਰੀ ਅਕਾਲ ਜੀ, ਪੱਤਰਕਾਰ ਦਲਵਿੰਦਰ ਸਿੰਘ, PNT news channel, Fatehgarh Churian. ਅੱਜ ਜੋ ਧਰਨਾ ਲੱਗਾ ਹੋਇਆ ਸਾਬਕਾ ਸੈਨਿਕਾਂ ਦਾ, ਇਹਦੇ ਲੱਗਣ ਦਾ ਕਾਰਨ ਔਰ ਜੋ ਹੁਣ ਫੈਸਲਾ ਹੋਇਆ ਉਹਦੇ ਬਾਰੇ ਜਾਣਨਾ ਚਾਹੁੰਦਾ।
ਜੀ, ਅੱਜ ਜਿਹੜਾ ਸਾਬਕਾ ਸੈਨਿਕਾਂ ਵੱਲੋਂ ਐਸਐਸਪੀ ਬਟਾਲਾ ਦੇ ਆਫਿਸ ਦੇ ਬਾਹਰ ਧਰਨਾ ਲੱਗਾ ਸੀਗਾ, ਇਹਦੇ ਸੰਬੰਧ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਦਿਨੀ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ ਵਿੱਚ ਇੱਕ ਐਫਆਈਆਰ ਰਜਿਸਟਰ ਹੋਈ ਹੈ। ਬੀਡੀਪੀਓ ਸਾਹਿਬ ਵੱਲੋਂ ਇਹ ਐਫਆਈਆਰ ਰਜਿਸਟਰ ਹੋਈ ਸੀ ਅਗੇਂਸਟ ਸਾਬਕਾ ਫੌਜੀ ਸੀਗੇ, ਉਹਨਾਂ ਦੇ ਅਗੇਂਸਟ ਐਫਆਈਆਰ ਰਜਿਸਟਰ ਹੋਈ। ਸੋ ਅੱਜ ਸਾਰੀ ਜਿਹੜੀ ਜਥੇਬੰਦੀ ਸੀਗੀ ਸਾਬਕਾ ਫੌਜੀਆਂ ਦੀ ਤੇ ਨਾਲ ਹੋਰ ਵੀ ਜਥੇਬੰਦੀਆਂ ਸੀਗੀਆਂ, ਉਹਨਾਂ ਵੱਲੋਂ ਡਿਮਾਂਡ ਕੀਤੀ ਗਈ ਸੀਗੀ ਕਿ ਇਹਦੀ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਜਿਸ ਸੰਬੰਧ ਵਿੱਚ ਉਹਨਾਂ ਕੋਲ ਦਰਖਾਸਤ ਜਿਹੜੀ ਆਲਰੇਡੀ ਅਸੀਂ ਲਈ ਹੋਈ ਸੀਗੀ, ਅੱਜ ਫਿਰ ਉਹਨਾਂ ਦੇ ਨਾਲ ਡਿਸਕਸ ਕੀਤੀ ਗਈ ਤੇ 10 ਦਿਨ ਦਾ ਸਮਾਂ ਅਸੀਂ ਲਿਆ ਕਿ ਇਸ 10 ਦਿਨ ਦੇ ਅੰਦਰ ਅੰਦਰ ਜਿਹੜੀ ਇਨਵੈਸਟੀਗੇਸ਼ਨ ਹੈ ਇਹਨੂੰ ਕੰਪਲੀਟ ਕਰਕੇ ਅਸੀਂ ਇਹਨੂੰ ਬੜੀ fair and fast investigation ਕਰਕੇ ਇਹਦੀ ਆਪਣੀ ਫਾਈਨਲ ਰਿਪੋਰਟ ਤਿਆਰ ਕਰਾਂਗੇ।
ਮੰਗ ਕੀ ਹੈ ਕਿਸਾਨਾਂ ਦੇ ਸਾਬਕਾ ਸੈਨਿਕਾਂ ਦੀ?
ਜੀ, ਇਹ ਤੇ ਇਹੀ ਮੰਗ ਕਰ ਰਹੇ ਨੇ ਕਿ ਜਿਹੜੀ ਐਫਆਈਆਰ ਹੈ ਗਲਤ ਰਜਿਸਟਰ ਹੋਈ ਹੈ, ਸੋ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਦਿੱਤਾ ਜਾਏ। ਸੋ ਬੇਸਡ ਅਪਨ ਐਵੀਡੈਂਸ ਜਿਹੜੇ ਉਹਨਾਂ ਨੇ ਪੁਆਇੰਟਸ ਤੁਹਾਨੂੰ ਦੱਸੇ ਨੇ, ਸੀ ਜਿਹੜੀ ਕਾਲ ਡਿਟੇਲਸ ਨੇ, ਡੀਵੀਆਰ ਨੇ, ਹੋਰ ਉਹਨਾਂ ਨੇ ਮੌਕੇ ਦੇ ਗਵਾਹ ਸਾਨੂੰ ਦੱਸੇ ਨੇ, ਉਹ ਸਾਰਿਆਂ ਨੂੰ ਕੰਸੀਡਰ ਕਰਦੇ ਹੋਏ ਅਸੀਂ ਆਪਣੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੰਪਲੀਟ ਕਰਾਂਗੇ।
ਜੋ ਸੂਬੇਦਾਰ ਹਰਪਾਲ ਸਿੰਘ ਦਾ ਕਹਿਣਾ ਹੈ ਕਿ ਮੈਨੂੰ 2 ਘੰਟੇ ਵਾਸਤੇ ਅੰਦਰ ਰਿਟੇਨ ਕੀਤਾ ਗਿਆ, ਕੀ ਇੱਕ ਬੀਡੀਪੀਓ ਦਫ਼ਤਰ ਕੋਲ ਇਸ ਤਰ੍ਹਾਂ ਦਾ ਅਧਿਕਾਰ ਹੈਗਾ ਕਿ ਉਹ ਇੱਕ ਆਦਮੀ ਨੂੰ 2 ਘੰਟੇ ਦਫ਼ਤਰ ਵਿੱਚ ਬੰਦ ਕਰ ਸਕੇ?
ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਇਸ ਕਰਕੇ ਮੈਂ ਇਸ ਤੇ ਕਮੈਂਟ ਨਹੀਂ ਕਰ ਸਕਦਾ।